tarntaran ਦੇ ਵਿੱਚ ਕਬੱਡੀ ਖਿਡਾਰੀ ਕਤਲ ਮਾਮਲੇ ਦੇ ਵਿੱਚ ਨਵਾਂ ਖੁਲਾਸਾ ਹੋਇਆ ਹੈ। gangster ਸਤਨਾਮ ਸੱਤਾ ਦਾ ਚਚੇਰਾ ਭਰਾ ਹੀ ਮ੍ਰਿਤਕ ਭਰਾ ਸੀ ਮ੍ਰਿਤਕ ਤੇ ਕਬੱਡੀ ਖਿਡਾਰੀ gangster ਭਰਾ ਦੇ ਕਹਿਣ ਤੇ ਦੁਕਾਨ ਤੇ ਰੰਗਦਾਰੀ ਲੈਣ ਆਇਆ ਸੀ। ਦੱਸਦੇ ਕਿ ਦੁਕਾਨ ਤੋਂ ਬਾਹਰ ਆਉਂਦਿਆਂ ਹੀ ਅਣਪਛਾਤਿਆਂ ਦੇ ਵੱਲੋਂ ਹਮਲਾ ਕੀਤਾ ਗਿਆ। ਦੁਕਾਨ ਦੇ ਬਾਹਰ ਹਥਿਆਰ ਲੈ ਕੇ ਖੜੇ ਸਨ ਹਮਲਾਵਰ। ਹਥਿਆਰਾਂ ਨੂੰ ਦੇਖ ਕੇ ਮੌਕੇ ਤੋਂ ਕਬੱਡੀ ਖਿਡਾਰੀ ਜਿਹੜਾ ਹੈ ਭੱਜ ਜਾਂਦਾ ਹੈ ਤੇ ਬੰਦੂਕਾਂ ਦੇ ਨਾਲ ਕਬੱਡੀ ਖਿਡਾਰੀ ਦੇ ਪਿੱਛੇ ਭੱਜਦੇ ਹੋਏ ਹਮਲਾਵਰ ਜਿਹੜੇ ਨੇ ਨਜ਼ਰ ਆ ਰਹੇ ਨੇ।
ਜੀ ਸਤਕਾਰ ਸਿੰਘ ਹੈਪੀ ਨਾਂ ਦਾ ਬੰਦਾ ਹੈ ਇੱਕ, ਉਹਨਾਂ ਦੀ ਸੁਪਰਸੀਡ ਜਿਹੜੀ ਹੁੰਦੀ ਆ ਬੀਜਾਂ ਦੀ ਦੁਕਾਨ ਆ। ਉਹਨਾਂ ਨੇ ਇੱਕ ਸਟੇਟਮੈਂਟ ਲਿਖਾਈ ਕਿ ਸਾਡੀ ਦੁਕਾਨ ਦੇ ਉੱਤੇ ਦੋ ਬੰਦੇ ਆਏ, ਇੱਕ ਦਾ ਨਾਂ ਸੀਗਾ ਸੁਖਵਿੰਦਰ ਸਿੰਘ ਨੋਨੀ, ਇੱਕ ਅਣਪਛਾਤਾ ਸੀਗਾ। ਇਹ ਠੱਠੀਆਂ ਮਹੰਤਾਂ ਦਾ ਰਹਿਣ ਵਾਲਾ ਆ। ਇਹਨਾਂ ਨੇ ਆ ਕੇ ਹੈਪੀ ਦੇ ਨਾਲ ਜਿਹੜੇ ਬੰਦੇ ਜੇਲ੍ਹ ਦੇ ਵਿੱਚ gangster ਬੈਠੇ ਨੇ ਦੋ, ਇੱਕ ਗੋਪੀ ਲੰਬੜਦਾਰ ਤੇ ਦੂਜਾ ਹੈਗਾ ਮੋਹਪ੍ਰੀਤ ਸਿੰਘ, ਉਹਦੇ ਨਾਲ ਗੱਲ ਕਰਾਈ ਤੇ ਪੈਸਿਆਂ ਦੀ ਡਿਮਾਂਡ ਕੀਤੀ। ਇਹਨੇ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਮੇਰੇ ਕੋਲ ਇਹਨਾਂ ਨੇ ਦੋ ਤਿੰਨ ਵਾਰੀ ਪੈਸੇ ਮੰਗੇ ਸੀਗੇ ਤਾਂ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀਗੀ ਤੇ ਮੈਂ ਡਰਦੇ ਮਾਰੇ ਪੈਸੇ ਦੇ ਦਿੱਤੇ। ਕੱਲ ਇਹਨਾਂ ਨੇ ਮੇਰੇ ਕੋਲੋਂ ਆ ਕੇ ਫੇਰ ਦੁਬਾਰਾ ਫਰੌਤੀ ਦੀ ਮੰਗ ਕੀਤੀ ਤੇ ਮੈਂ ਫਰੌਤੀ ਨਹੀਂ ਦਿੱਤੀ ਤੇ ਮੌਕੇ ਦੇ ਉੱਤੇ ਮੇਰਾ ਬ੍ਰਦਰ ਆ ਗਿਆ ਗੁਰਜੰਟ ਸਿੰਘ, ਉਹਨੇ ਆਪਣੇ ਲਾਇਸੈਂਸੀ ਵੈਪਨ ਦੇ ਵਿੱਚੋਂ ਫਾਇਰ ਕੀਤਾ ਤੇ ਇਸ ਦੇ ਗੋਲੀ ਲੱਗ ਗਈ, ਜਿਸ ਨਾਲ ਇਸ ਦੀ ਮੌਤ ਹੋ ਗਈ। ਮਰਨ ਵਾਲਾ ਜਿਹੜਾ ਬੰਦਾ ਆ ਜੀ, ਉਸ ਦੇ ਕੋਲੋਂ ਸੁਖਵਿੰਦਰ ਸਿੰਘ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ ਆ, ਉਹਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸਕੱਤਰ ਸਿੰਘ ਦੇ ਬਿਆਨ ਦੇ ਮੁਤਾਬਕ। ਇਹ ਸੁਣਨ ਚ ਆਇਆ ਜੀ ਜਿਹੜਾ ਸਤਨਾਮ ਸਿੰਘ ਸੱਤਾ gangster ਆ ਬਾਹਰ ਬੈਠਾ ਹੋਇਆ, ਉਹਦੇ ਚਾਚੇ ਦਾ ਬੇਟਾ ਆ।
ਸਰ, ਸੁਖਵਿੰਦਰ ਸਿੰਘ ਦੇ ਖਿਲਾਫ ਕੋਈ ਪਹਿਲਾਂ ਵੀ ਕੋਈ ਹੈਗੇ ਕੋਈ ਜੁਰਮ ਕੋਈ?
ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਲਦ ਜਾਣੂ ਕਰਾ ਦਿੱਤਾ ਜਾਊਗਾ। ਫਿਲਹਾਲ ਅਸੀਂ ਐਫ I R number ਇੱਕ ਸੌ ਬਹੱਤਰ ਬਟਾ ਚੌਵੀ ਇਹਨਾਂ ਸਾਰੇ ਬੰਦਿਆਂ ਦੇ ਅਗੇਂਸਟ ਰਜਿਸਟਰਡ ਕਰ ਦਿੱਤੀ। ਨੋਨੇ ਕੋਲ ਸੀਗਾ ਜੀ, ਨੋਨੇ ਦੇ ਮਗਰ ਜਦੋਂ ਭੱਜੇ ਨੇ ਉਹਨੇ ਫਾਇਰ ਕੀਤਾ ਤੇ ਦੇਸੀ ਕੱਟਾ ਨੋਨੇ ਕੋਲੋਂ ਬਰਾਮਦ।